ਭੰਡਾਲ ਬੇਟ ਦਾ ਸਾਲਾਨਾ ਸੱਭਿਆਚਾਰਕ ਮੇਲਾ ਧੂਮਧਾਮ ਨਾਲ ਮਨਾਇਆ ਗਿਆ। ਗਾਇਕ ਹਰਫ ਚੀਮਾ, ਅਮਨ ਰੋਜ਼ੀ, ਗੁਰਦਿਆਲ ਰੁਮਾਨੇ ਚੱਕਿਆ, ਜੋਰਾ ਧਾਲੀਵਾਲ ਆਦਿ ਨੇ ਬੰਨ੍ਹਿਆ ਖੂਬ ਰੰਗ। ਸਮੂਹ ਐਨ ਆਰ I ਵੀਰਾਂ ਅਤੇ ਨਗਰ ਨਿਵਾਸੀ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸਮੂਹ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਪੀਰ ਗੁਰੂ ਪੀਰ ਬਾਬਾ ਸ਼ਾਹ ਅਨਾਇਤ ਅਲੀ ਜੀ ਦਾ ਸਾਲਾਨਾ ਸੱਭਿਆਚਾਰਕ ਮੇਲਾ ਬਾਬਾ ਜੀ ਦੀ ਦਰਗਾਹ ਪਿੰਡ ਭੰਡਾਲ ਬੇਟ ਵਿਖੇ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸਮੂਹ ਕਮੇਟੀ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਚਾਦਰ ਅਤੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਉਪਰੰਤ ਸੱਭਿਆਚਾਰਕ ਸਟੇਜ ਦੀ ਸ਼ੁਰੂਆਤ ਗਾਇਕ ਗੁਰਦਿਆਲ ਰੁਮਾਨੇ ਚੱਕਿਆ ਵੱਲੋਂ ਕੀਤੀ ਗਈ। ਉਪਰੰਤ ਗਾਇਕ ਜੋੜੀ ਜ਼ੋਰਾ ਧਾਲੀਵਾਲ, ਬੀਬਾ ਮਿਸ ਜਸਲੀਨ ਨੇ ਆਪਣੀ ਹਾਜ਼ਰੀ ਲਗਵਾਈ। ਉਪਰੰਤ ਗਾਇਕ ਅਮਨ ਰੋਜ਼ੀ ਨੇ ਆਪਣੇ ਨਵੇਂ ਪੁਰਾਣੇ ਹਿੱਟ ਗੀਤਾਂ ਰਾਹੀਂ ਮੇਲੇ ਨੂੰ ਪੂਰੇ ਜੋਬਨ ਤੇ ਲੈ ਆਂਦਾ। ਉਪਰੰਤ ਪ੍ਰਸਿੱਧ ਗਾਇਕ ਹਰਫ ਚੀਮਾ ਨੇ ਆਪਣੇ ਗੀਤਾਂ ਰਾਹੀਂ ਹਾਜ਼ਰ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਇਸ ਮੌਕੇ ਸੰਗਤਾਂ ਲਈ cold drink, ice cream, French fry, ਜਲੇਬੀਆਂ ਆਦਿ ਦੇ ਲੰਗਰ ਲਗਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੇਲੇ ਵਿੱਚ ਹਾਜ਼ਰੀ ਭਰੀ। ਭੰਡਾਲ ਬੇਟ ਤੋਂ K T V Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਨੇੜੇ ਹੋ ਕੇ ਵੇਖ, ਡਰ ਲੱਗਦਾ ਲੋਕਾਂ ਕੋਲੋਂ। ਨੇੜੇ ਹੋ ਕੇ ਵੇਖ, ਡਰ ਲੱਗਦਾ ਲੋਕਾਂ ਕੋਲੋਂ। ਕਰਦਾ ਸ਼ੱਕ ਜਮਾਨਾ। ਇੱਥੇ ਲਈ, ਇੱਥੇ ਲਈ, ਇੱਥੇ ਮੇਰੀ ਨੱਚ ਡਿੱਗ ਪਈ, ਉਹ ਲੋਕ ਕੁੱਤੀ ਜਵਾਨਾ। ਇੱਥੇ ਮੇਰੀ ਨੱਚ ਡਿੱਗ ਪਈ, ਉਹ ਲੋਕ ਕੁੱਤੀ ਜਵਾਨਾ। ਇੱਥੇ ਮੇਰੀ ਨੱਚ ਡਿੱਗ ਪਈ।
ਮੁੱਕਰ ਜੇ ਜੋ ਜਵਾਨੋ
ਬੰਦੇ ਦੀ ਕਾਤ ਰਹਿੰਦੀ,
ਕਾਦੀ ਮਹਿਬੂਬਾ ਜਿਹੜੀ ਆਸ਼ਿਕ ਦੀ ਪੂਰ। ਮੁੱਕਰ ਜੇ ਜੋ ਜਵਾਨੋ
ਬੰਦੇ ਦੀ ਕਾਤ ਰਹਿੰਦੀ,
ਕਾਦੀ ਮਹਿਬੂਬਾ ਜਿਹੜੀ
ਆਸ਼ਿਕ ਦੀ ਖੂਨ ਰਹਿੰਦੀ।
ਵਧੀਏ ਨਾ ਵੱਧ ਚਾਦਰੋ, ਵਧੀਏ ਨਾ ਵੱਧ ਚਾਦਰੋ, ਸੱਚੀ ਗੱਲ ਪਹਿਲੀ ਆ। ਸੁੱਤੇ ਨੂੰ ਕੱਢ ਜਾਂਦੇ, ਸੁੱਤੇ ਨੂੰ।
ਜਾਵੇ ਜੋ ਸੁੱਤੇ ਨੂੰ ਵੰਡ ਜਾਵੇ ਜੋ।
ਇਹ ਪੁੱਤਰ ਮਿੱਠੜੇ, ਇਹ ਪੁੱਤਰ ਮਿੱਠੜੇ, ਇਹ ਪੁੱਤਰ ਮਿੱਠੜੇ। ਇਹ ਤੋਂ ਪਹਿਲਾਂ ਤੱਕ ਗਾਉਂਦੇ ਹੁੰਦੇ ਸੀ ਛੱਲਾ ਨੌ ਨੌ ਖੇਵੇ, ਪੁੱਤਰ ਮਿੱਠੜੇ ਮੇਵੇ, ਪਰ ਹੁਣ ਧੀਆਂ ਵੀ ਸਾਡੀਆਂ ਘੱਟ ਨਹੀਂ ਕਿਸੇ ਤੋਂ। ਮੇਰੀਆਂ ਛੋਟੀਆਂ ਭੈਣਾਂ ਜਿੰਨੀਆਂ ਵੀ ਆਈਆਂ ਹੋਈਆਂ ਨੇ, ਤੁਸੀਂ ਗਾਓ ਸਾਰੇ ਜਣੇ। ਛੱਲਾ ਨੌ ਖੇਵੇ ਕੇ ਪੁੱਤਰ ਮਿੱਠੜੇ ਮੇਵੇ, ਕੇ ਧੀਆਂ ਸਭ ਨੂੰ ਦੇਵੇ ਓ ਵਾਹਿਗੁਰੂ ਸਭ ਨੂੰ ਦੇਵੇ, ਕੇ ਧੀਆਂ ਸਭ ਨੂੰ ਦੇਵੇ ਓ ਅੱਲਾ ਸਭ ਨੂੰ ਦੇਵੇ, ਕੇ ਧੀਆਂ ਸਭ ਨੂੰ ਦੇਵੇ ਓ ਅੱਲਾ ਸਭ ਨੂੰ ਦੇਵੇ, ਓ ਵਾਹਿਗੁਰੂ ਸਭ ਨੂੰ ਦੇਵੇ, ਓ ਧੀਆਂ ਸਭ ਨੂੰ ਦੇਵੇ, ਓ ਧੀਆਂ ਸਭ ਨੂੰ ਦੇਵੇ, ਵਾਹਿਗੁਰੂ ਸਭ ਨੂੰ ਦੇਵੇ, ਓ ਧੀਆਂ ਸਭ ਨੂੰ ਦੇਵੇ, ਓ ਧੀਆਂ ਸਭ ਨੂੰ ਦੇਵੇ, ਓ ਧੀਆਂ ਧੀਆਂ ਸਭ ਨੂੰ ਦੇਵੇ, ਓ ਵਾਹਿਗੁਰੂ ਸਭ ਨੂੰ ਦੇਵੇ, ਓ ਧੀਆਂ ਸਭ ਨੂੰ ਦੇਵੇ, ਓ ਵਾਹਿਗੁਰੂ ਸਭ ਨੂੰ ਦੇਵੇ।